ਸਾਂਝਾ ਮੋਰਚਾ ਦੇ ਝੰਡੇ ਹੇਠ ਪੰਜਾਬ ਦੇ ਹਰ ਜ਼ਿਲ੍ਹੇ, ਹਰ ਬਲਾਕ, ਹਰ ਪਿੰਡ, ਹਰ ਸ਼ਹਿਰ, ਬਾਰਡਰ ਏਰੀਏ ਤੋਂ ਆਏ ਹੋਏ ਮੇਰੇ ਮੁਲਾਜ਼ਮ ਵੀਰ, ਮੇਰੀਆਂ ਮੁਲਾਜ਼ਮ ਭੈਣਾਂ, ਮੇਰੇ ਉਹ ਵੀਰ ਜਿਹੜੇ ਪੈਨਸ਼ਨ ਲੈਂਦੇ ਵੀ ਆ, ਉਹ ਵੀ ਵੱਡੀ ਤਾਦਾਦ ਦੇ ਵਿੱਚ ਇੱਥੇ ਆਏ ਆ। ਵੱਖ-ਵੱਖ ਜਥੇਬੰਦੀਆਂ ਦੇ ਆਗੂ, ਮੈਂਬਰ, ਸਾਰਿਆਂ ਦਾ ਇੱਥੇ ਆਇਆਂ ਤੇ ਬਹੁਤ ਬਹੁਤ ਧੰਨਵਾਦ। ਵੀਰੋ, ਇਹ ਲੜਾਈ ਆਪਣੀ ਬਹੁਤ ਵੱਡੀ ਵੀ ਆ ਅਤੇ ਬਹੁਤ ਛੋਟੀ ਵੀ ਆ। ਬਹੁਤ ਵੱਡੀ ਇਸ ਕਰਕੇ ਆ ਕਿ ਭਾਵੇਂ ਆਪਾਂ ਬਾਰਾਂ ਸਾਲ ਤੋਂ ਲੜ ਰਹੇ ਹਾਂ ਐਨਪੀਐਸ ਵਾਸਤੇ, ਇਹ ਕਿਤੇ ਅਸੀਂ ਸਮਝਦੇ ਹਾਂ ਕਿ ਕਿਤੇ ਸਾਡੀ ਬਦਕਿਸਮਤੀ ਹੋ ਸਕਦੀ ਔਰ ਸਾਡੇ ਸਾਰੇ ਲੋਕ ਜਾਗੇ ਨਹੀਂ, ਸਾਡੇ ਐਨਪੀਐਸ ਵਾਲੇ ਵੀਰ ਸਾਰੇ ਜਾਗੇ ਨਹੀਂ, ਕਿਉਂਕਿ ਲੜਾਈ ਸ਼ੁਰੂ ਕਰਨ ਵਾਲਾ ਹਮੇਸ਼ਾ ਇਹ ਪੰਜਾਬ ਹੈ, ਪੰਜਾਬ ਦੀ ਧਰਤੀ ਹੁੰਦੀ ਹੈ। ਇਹ ਇਤਿਹਾਸ ਗਵਾਹ ਹੈ ਕਿ ਪੰਜਾਬ ਤੋਂ ਸੰਘਰਸ਼ ਉੱਠਦੇ ਸਾਰੇ ਸੂਬੇ ਸੁੱਤੇ ਹੁੰਦੇ ਆ। ਜਿਸ ਤਰ੍ਹਾਂ ਕਿ ਅੱਜ ਵੀ ਅਸੀਂ ਵੇਖ ਰਹੇ ਹਾਂ ਕਿ ਜਿਹੜਾ ਸਾਡਾ ਕਿਸਾਨੀ ਦਾ ਮੁੱਦਾ ਏ, ਸਾਡਾ ਰੋਟੀ ਦਾ ਮੁੱਦਾ ਏ, ਸਾਡੇ ਛੋਟੇ ਛੋਟੇ ਦੁਕਾਨਦਾਰ ਵੀਰਾਂ ਦਾ ਮੁੱਦਾ ਏ, ਜੇ ਅੱਜ ਪੂਰੇ ਦੇਸ਼ ਵਾਸਤੇ ਆਫਤ ਬਣੀ ਹੈ ਰੋਟੀ ਵਾਸਤੇ, ਅੱਜ ਸਾਡੇ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਬਾਰਡਰਾਂ ਤੇ ਗੋਲੀਆਂ ਖਾ ਰਹੇ ਆ। ਇਸ ਤਰ੍ਹਾਂ ਹੀ ਸਾਡੇ ਐਨਪੀਐਸ ਦੇ ਵਿੱਚ ਹੋਇਆ ਕਿ ਬਾਰਾਂ ਸਾਲ ਤੋਂ ਬੂਟਾ ਤਾਂ ਸਾਡੇ ਪੰਜਾਬ ਨੇ ਲਾਇਆ ਸੀ ਐਨਪੀਐਸ ਦਾ ਗਲੋਂ ਗਲਾਵਾਂ ਲਾਉਣ ਵਾਸਤੇ, ਪਰ ਤੁਸੀਂ ਦੇਖ ਰਹੇ ਆ ਕਿ ਸਾਡੇ ਹਿੰਦੁਸਤਾਨ ਦੀਆਂ ਜਿਹੜੀਆਂ ਭਾਰਤ ਦੀਆਂ ਸਟੇਟਾਂ ਨੇ, ਉਹ ਲੋਕ ਕਹਿੰਦੇ ਆ ਕਿ ਪੰਜਾਬ ਦੀ ਐਨਪੀਐਸ ਲੜਾਈ ਨੂੰ ਵੇਖ ਕੇ ਅਸੀਂ ਮੈਦਾਨ ਦੇ ਵਿੱਚ ਆਏ ਸੀਗੇ, ਔਰ ਉਹਨਾਂ ਦੇ ਵਿੱਚੋਂ ਅੱਜ ਉਹ ਲੋਕ ਪੰਜ ਸਟੇਟਾਂ ਨੇ ਜਿਹੜੀਆਂ ਪੁਰਾਣੀ ਪੈਨਸ਼ਨ ਲੈ ਗਈਆਂ। ਪਤਾ ਨਹੀਂ ਇਹ ਕਿਉਂ ਨੌਬਤ ਆਈ ਕਿ ਸਾਡੇ ਅਜੇ ਵੀ ਐਸੇ ਬਹੁਤ ਵੀਰ ਆ ਕਿ ਜਿਹੜੇ ਇਸ ਲੜਾਈ ਦੇ ਵਿੱਚ ਆਪਣਾ ਹਿੱਸਾ ਨਹੀਂ ਦੇ ਰਹੇ। ਮੈਂ ਜਿਹੜੇ ਵੀ ਵੀਰ ਭੈਣਾਂ ਅੱਜ ਦੀ ਲੜਾਈ ਦੇ ਵਿੱਚ ਇੱਥੇ ਆਏ, ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਕਿਹਲ ਕੱਢਣ ਆਇਆ, ਮੈਂ ਉਹਨਾਂ ਦੇ ਸਬੰਧ ਦੇ ਵਿੱਚ ਦੋ ਕੁ ਨਾਅਰੇ ਲਾਉਣਾ ਚਾਹੁੰਦਾ, ਉਹਦਾ ਜਵਾਬ ਤੁਸੀਂ ਦੇਣਾ। ਮੈਂ ਬੋਲੂੰਗਾ ਜਾਗਦੀ ਜ਼ਮੀਰ ਵਾਲੇ ਮੁਲਾਜ਼ਮ, ਤੁਸੀਂ ਕਹਿਣਾ ਜਿੰਦਾਬਾਦ। ਜਾਗਦੀ ਜ਼ਮੀਰ ਵਾਲੇ ਮੁਲਾਜ਼ਮ।
ਪੰਜਾਬ ਦੇ ਸੱਦੇ ਤੇ ਇਸ ਬੈਨਰ ਦੇ ਹੇਠ ਇਕੱਠੇ ਹੋਏ ਪੰਜਾਬ ਭਰ ਦੇ ਕੋਨੇ-ਕੋਨੇ ਤੋਂ ਪਹੁੰਚੇ ਮੇਰੇ ਬਹੁਤ ਹੀ ਬਹਾਦਰ ਮੁਲਾਜ਼ਮ ਵੀਰ ਵੀਰੋ ਤੇ ਭੈਣੋ, ਇਸ ਸਾਡੇ ਕੋਲੇ ਜ਼ਿਲ੍ਹਾ ਅੰਮ੍ਰਿਤਸਰ ਦਾ ਜਥਾ ਕਾਫੀ ਵੱਡੀ ਗਿਣਤੀ 'ਚ ਪਹੁੰਚਿਆ, ਉਹਨਾਂ ਨੂੰ ਅਸੀਂ ਸੰਘਰਸ਼ੀ ਜੀ ਆਇਆਂ ਕਹਿੰਦੇ ਆ।
ਇਹ ਭਗਵੰਤ ਮਾਨ ਦੀ ਬਦਲਾਅ ਵਾਲੀ ਸਰਕਾਰ ਨੇ ਜਦੋਂ ਲਗਭਗ ਸਾਲ ਕੁ ਪਹਿਲਾਂ ਪੁਰਾਣੀ ਪੈਨਸ਼ਨ ਪ੍ਰਾਪਤੀ ਦਾ ਪੁਰਾਣੀ ਪੈਨਸ਼ਨ ਬਹਾਲੀ ਲਈ ਨੋਟੀਫਿਕੇਸ਼ਨ ਜਾਰੀ ਕੀਤਾ, ਕੈਬਨਿਟ 'ਚ ਪਾਸ ਕੀਤਾ, ਤਾਂ ਪੰਜਾਬ ਭਰ ਦੇ ਮੁਲਾਜ਼ਮਾਂ ਨੇ ਫੇਸਬੁੱਕ ਤੇ WhatsApp ਤੇ ਬੜੇ ਭੰਗੜੇ ਪਾਏ, ਬੜੀਆਂ ਵਧਾਈਆਂ ਦਿੱਤੀਆਂ ਸਰਕਾਰ ਨੂੰ ਤੇ ਇਹ ਕਿਹਾ ਕਿ ਬਿਨਾਂ ਕਿਸੇ ਦਬਾਅ ਤੇ ਸਰਕਾਰ ਨੇ ਪੁਰਾਣੀ ਪੈਨਸ਼ਨ ਬਹਾਲ ਕੀਤੀ। ਸਾਡੇ ਪੰਜਾਬ ਦੇ ਪੰਜਾਬ ਦੇ ਅੰਦਰ ਹੀ ਟ੍ਰੇਡ ਯੂਨੀਅਨ ਯੂਨੀਅਨਿਸਟ ਆਗੂਆਂ ਵੱਲੋਂ ਲਗਾਤਾਰ ਇਹ ਗੱਲ ਕਹੀ ਗਈ, ਦੋਸਤੋ ਹਜੇ ਭੰਗੜੇ ਨਾ ਪਾਓ, ਦਿੱਲੀ ਹਜੇ ਦੂਰ ਹੈ, ਕਿਉਂਕਿ ਪੂਰੇ ਦੇਸ਼ ਦੇ ਅੰਦਰ ਜਿਹੜੀਆਂ ਆਰਥਿਕ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ, ਪੁਰਾਣੀ ਪੈਨਸ਼ਨ ਬਹਾਲੀ ਉਹਦੇ ਫਿੱਟ ਨਹੀਂ ਪੈਂਦੀ, ਇਹ ਦਾਲ ਚ ਕਾਲਾ ਹੈ, ਇਹ ਲੱਗਦਾ ਕੋਈ ਧੋਖਾ ਕਰੂਗੀ, ਇਹ ਲੜਨਾ ਪੈਣਾ ਹੈ। ਤੇ ਦੋਸਤੋ ਤੁਹਾਡੇ ਸਾਹਮਣੇ ਆ, ਤੁਸੀਂ ਦੇਖਿਆ ਕੱਲੀ ਦਾਲ ਚ ਕਾਲਾ ਨਹੀਂ, ਸਾਰਾ ਕੁਝ ਹੀ ਕਾਲਾ ਸੀ। ਸਾਡੇ ਪੰਜਾਬ ਦੇ ਮੁਲਾਜ਼ਮ ਹਰੇਕ ਕੈਬਨਿਟ ਦੀ ਜਦੋਂ ਮੀਟਿੰਗ ਆਉਂਦੀ ਹੈ, ਆਏ ਆਏ ਉਡੀਕ ਰਹੇ ਹੁੰਦੇ ਆ ਵੀ ਹੁਣ ਵੀ ਬੁੱਲ ਹੱਥ, ਹੁਣ ਵੀ ਉੱਠਦਾ ਬੁੱਲ ਡਿੱਗਿਆ, ਹੁਣ ਵੀ ਡਿੱਗਿਆ। ਪਰ ਪਰ ਦੋਸਤੋ ਮਤ ਸਮਝੋ, ਜਿਹੋ ਜਿਹਾ ਕਾਨੂੰਨ ਖੇਤੀ ਕਾਨੂੰਨ ਮੋਦੀ ਲੈ ਕੇ ਆਇਆ ਸੀਗਾ, ਕਾਲੇ ਕਾਨੂੰਨ, ਇਹ ਕਾਨੂੰਨ ਵੀ ਉਹੋ ਜਿਹਾ ਹੀ ਕਾਨੂੰਨ ਹੈ ਤੇ ਜੇ ਇਹਨੂੰ ਰੱਦ ਕਰਾਉਣਾ ਤਾਂ ਲੜਨਾ ਪੈਣਾ ਵੱਡੀ ਪੱਧਰ ਤੇ। ਛੱਬੀ ਤਰੀਕ ਨੂੰ ਲੁਧਿਆਣੇ ਦੇ ਵਿੱਚ ਇੱਕ ਹਵਾ ਦਾ ਠੰਡਾ ਬੁੱਲਾ ਵੀ ਆਇਆ। ਸਾਡੀ ਅੱਡ ਅੱਡ ਜਿਹੜੇ ਲੋਕ ਲੜ ਰਹੇ ਸੀ, ਇਕੱਠੇ ਹੋਣ ਦਾ ਇਕੱਠੇ ਹੋਣ ਦਾ ਸਬੱਬ ਬਣਿਆ। ਤੇ ਅੱਜ ਜਿਹੜੀ ਆ ਇਕੱਠ ਹੈ, ਪਿੱਛੇ ਨਿਗਾਹ ਮਾਰ ਕੇ ਦੇਖਿਓ, ਜਿਹੜਾ ਇਹ ਇਕੱਠ ਹੈ ਇਹ ਉਸ ਮੋਰਚੇ ਵੱਲੋਂ ਦਿੱਤੇ ਗਏ ਸਾਂਝੀ ਕਾਲ ਦੇ ਸਿਰ ਤੇ ਹੈ। ਇਹ ਇਕੱਠ ਭਗਵੰਤ ਮਾਨ ਦੀ ਦੀ ਸਰਕਾਰ ਦੇ ਹਿੱਕ ਤੇ ਇੱਕ ਬੰਝ ਗੱਡਿਆ ਗਿਆ, ਇਸ ਸਰਕਾਰ ਨੇ ਤੁਸੀਂ ਬੰਝ ਗੱਡਿਆ। ਤੇ ਮੈਂ ਬੇਨਤੀ ਕਰੂੰਗਾ, ਅਪੀਲ ਕਰੂੰਗਾ ਸਾਂਝੇ ਮੋਰਚੇ ਦੇ ਆਗੂਆਂ ਨੂੰ ਕਿ ਆਈਂ ਗਲਵੱਕੜੀ ਪਾ ਕੇ ਰੱਖਿਓ, ਕਿਉਂਕਿ ਇਹ ਜਿਹੜਾ ਕਾਨੂੰਨ ਹੈ ਇਹ ਸਾਂਝੇ ਹੋ ਕੇ ਸਾਂਝੀ ਏਕਤਾ ਦੇ ਦੇ ਅਸਰ ਹੇਠ ਹੀ ਆਪਾਂ ਜਿੱਤ ਸਕਦੇ ਹਾਂ। ਮੈਨੂੰ ਰਿਪੋਰਟ ਮਿਲੀ ਹੈ, ਮੈਨੂੰ ਕੁਝ ਸਾਥੀਆਂ ਨੇ ਆ ਕੇ ਦੱਸਿਆ ਕਿ ਸਾਡੇ ਜਿਹੜੇ ਲੋਕ ਪਿੱਛੇ ਪਿੱਛੇ ਜਿਹੜੇ ਲੋਕ ਆ ਬੁਲਾਰਿਆਂ ਨੂੰ ਘੱਟ ਸੁਣ ਰਹੇ ਆ, ਉਹ ਕਹਿ ਰਹੇ ਆ ਵੀ ਆਓ ਤੁਰੀਏ ਤੁਰੀਏ ਭਗਵੰਤ ਮਾਨ ਦੀ ਕੋਠੀ ਵੱਲ ਨੂੰ ਤੁਰੀਏ। ਤਾਂ ਮੈਂ ਇੱਥੋਂ ਬੇਨਤੀ ਕਰੂੰਗਾ ਦੋਸਤੋ, ਉੱਥੇ ਉੱਥੇ ਪ੍ਰਸ਼ਾਸਨ ਦਾ ਕੋਈ ਨਾ ਕੋਈ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਇੱਕ ਲੰਡੂ ਦੀ ਚਿੱਠੀ ਲੈ ਕੇ ਹੱਥ 'ਚ ਖੜੇ ਹੋਣਗੇ ਤੇ ਫੜਾ ਦੇਣਗੇ ਆਪਾਂ ਨੂੰ ਵੀ ਜਾਓ, ਆਪਾਂ ਫੇਰ ਮੁੜ ਜਾਂਗੇ। ਨਹੀਂ ਆਏ ਨਹੀਂ ਕਰਨਾ। ਵੈਸੇ ਤਾਂ ਮੋਰਚੇ ਦੇ ਆਗੂਆਂ ਵੱਲੋਂ ਕੋਈ ਵਿਉਂਤਬੰਦੀ ਕੀਤੀ ਗਈ ਹੋਊਗੀ, ਪਰ ਮੈਂ ਇੰਨਾ ਜ਼ਰੂਰ ਕਹੂੰਗਾ ਲੋਕਾਂ ਦੇ ਰੋਹ ਦੇਖਦੇ ਹੋਏ ਦੋਸਤੋ, ਜਿਹੜੇ ਬੈਰੀਕੇਡ ਉਹਨਾਂ ਨੇ ਲਾਏ ਹੋਣਗੇ, ਕੇਰਾਂ ਥੋੜੇ ਜਿਹੇ ਆਪਾਂ ਹਿਲਾ ਕੇ ਜਾਣਾ ਤੇ ਦੱਸ ਕੇ ਜਾਣਾ ਉਹਨਾਂ ਨੂੰ ਵੀ ਆ ਜਾਓ, ਆ ਜਾਓ ਸਾਡੇ ਪਿੰਡਾਂ 'ਚ, ਜਿਹੜੇ ਤੁਸੀਂ ਬੈਰੀਕੇਡ ਲਾਇਆ ਐ ਪਿੰਡਾਂ 'ਚ ਬੈਰੀਕੇਡ ਤੁਹਾਡੇ ਵਾਸਤੇ ਲਾਵਾਂਗੇ, ਅਸੀਂ ਵੜਨ ਨਹੀਂ ਦੇਣਾ ਤੁਹਾਨੂੰ ਪਿੰਡਾਂ 'ਚ, ਸ਼ਹਿਰ 'ਚ ਨਹੀਂ ਵੜਨ ਦੇਣਾ। ਆਪਾਂ ਨੂੰ ਇਹੋ ਜਿਹੇ ਕਦਮ ਲੈਣੇ ਪੈਣਗੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ।